ਅ, ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੇ ਪਹੁੰਚੇ ਹਾਂ ਜੀ ਅੱਜ ਫੇਰ ਬੇਗੋਵਾਲ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਇੱਥੇ ਵੈਦ ਜਸਵੰਤ ਸਿੰਘ ਜੀ ਹੋਰੀ ਜੋ ਕਿ ਗੋਡਿਆਂ ਦਾ, ਮੋਢਿਆਂ ਦਾ, ਸਰਵਾਈਕਲ ਦਾ, ਪੇਨ ਦਾ ਜਿਹੜਾ ਆ ਉਹ ਟ੍ਰੀਟਮੈਂਟ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਇੱਥੇ ਟ੍ਰੀਟਮੈਂਟ ਦੇ ਲਈ ਪਹੁੰਚਣ ਵਾਸਤੇ ਤੁਸੀਂ ਬੇਗੋਵਾਲ ਪਹੁੰਚ ਸਕਦੇ ਜੇ। ਹਰ ਸ਼ਨੀਵਾਰ ਜਿਹੜਾ ਆ ਬੇਗੋਵਾਲ ਸਵੇਰੇ ਗਿਆਰਾਂ ਤੋਂ ਲੈ ਕੇ ਸ਼ਾਮ ਤਿੰਨ ਵਜੇ ਤੱਕ ਜਿਹੜਾ ਆ ਡਾਕਟਰ ਸਾਹਿਬ ਇੱਥੇ ਵਿਜ਼ਿਟ ਕਰਦੇ ਨੇ ਤੇ ਦੇਖਦੇ ਨੇ ਮਰੀਜ਼ਾਂ ਨੂੰ। ਜੇਕਰ ਤੁਸੀਂ ਵੀ ਆਪਣਾ ਇਲਾਜ ਕਰਵਾਉਣਾ ਚਾਹੁੰਦੇ ਹੋ, ਚਾਹੇ ਤੁਹਾਡੇ ਲੱਕ 'ਚ ਦਰਦ ਆ, ਚਾਹੇ ਤੁਹਾਡੀ ਰੀੜ੍ਹ ਦੀ ਹੱਡੀ ਦੀ ਦਰਦ ਆ, ਡਿਸਕ ਪੇਨ ਜਿਹਨੂੰ ਆਪਾਂ ਕਹਿ ਸਕਦੇ ਹਾਂ, ਲੱਕ 'ਚ ਦਰਦ ਅ, ਨਿਕਲ ਕੇ ਲੱਤ 'ਚ ਜਾਂਦੀ ਹੋਵੇ, ਚਾਹੇ ਫਿਰ ਤੁਹਾਨੂੰ ਸਰਵਾਈਕਲ ਦੀ ਪ੍ਰੋਬਲਮ ਆ, ਕਿਸੇ ਵੀ ਤਰ੍ਹਾਂ ਦੀ ਇਦਾਂ ਦੀ ਜੋੜਾਂ ਦੀ ਦਰਦਾਂ ਦੀ ਪ੍ਰੋਬਲਮ ਆ, ਤੇ ਤੁਸੀਂ ਜਿਹੜਾ ਆ ਬੇਗੋਵਾਲ ਪਹੁੰਚ ਕੇ ਆਪਣਾ ਟ੍ਰੀਟਮੈਂਟ ਜਿਹੜਾ ਆ ਉਹ ਲੈ ਸਕਦੇ ਹੋ। ਬੇਗੋਵਾਲ ਦੇ ਵਿੱਚ ਹੀ ਅਸੀਂ ਇਸ ਟਾਈਮ ਮੌਜੂਦ ਹਾਂ। ਅ, ਤੁਹਾਨੂੰ ਦੱਸ ਦਈਏ ਕਿ ਮੇਰੀ ਬੈਕ ਸਾਈਡ ਤੇ ਤੁਸੀਂ ਦੇਖਦੇ ਪਏ ਹੋ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ ਬੇਗੋਵਾਲ, ਜਿੱਥੇ ਕਿ ਅਸੀਂ ਇਸ ਟਾਈਮ ਪਹੁੰਚੇ ਹੋਏ ਹਾਂ ਤੇ ਬਹੁਤ ਸਾਰੇ ਮਰੀਜ਼ ਵੀ ਜਿਹੜੇ ਆ ਅੰਦਰ ਪਹੁੰਚੇ ਹੋਏ ਆ। ਡਾਕਟਰ ਸਾਹਿਬ ਵੀ ਪਹੁੰਚ ਚੁੱਕੇ ਨੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ, ਨਾਲ ਦੀ ਨਾਲ ਮਰੀਜ਼ਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ ਕਿ ਇੱਥੇ ਦਾ ਆ ਕੇ ਕਿਵੇਂ ਦਾ ਲੱਗਦਾ ਆ ਤੇ ਕਿਹੜੇ ਕਿਹੜੇ ਮਰੀਜ਼ ਕਿੱਥੋਂ ਕਿੱਥੋਂ ਪਹੁੰਚਦੇ ਨੇ। ਸਾਰੀ ਗੱਲਬਾਤ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਨੰਬਰ ਜਿਹੜਾ ਆ ਉਹਨਾਂ ਦਾ ਤੁਹਾਨੂੰ ਐਂਡ ਦੇ ਉੱਤੇ ਮਿਲ ਜਾਵੇਗਾ ਤੇ ਨੰਬਰ ਦੇ ਉੱਤੇ ਤੁਸੀਂ ਫੋਨ ਕਰਕੇ ਜਿਹੜਾ ਆ ਇਹਨਾਂ ਕੋਲ ਆ ਸਕਦੇ ਹੋ। ਅਗਰ ਤੁਸੀਂ ਸ਼ਨੀਵਾਰ ਤੋਂ ਇਲਾਵਾ ਦਿਖਾਉਣਾ ਚਾਹੁੰਦੇ ਹੋ ਤਾਂ ਲੁਧਿਆਣੇ ਵਾਲੀ ਸਾਈਡ ਤੇ ਮੁੱਲਾਪੁਰ ਦੇ ਵਿੱਚ ਜਿਹੜਾ ਆ ਤੁਸੀਂ ਦਿਖਾ ਸਕਦੇ ਹੋ। ਲੁਧਿਆਣਾ ਤੋਂ ਮੁੱਲਾਪੁਰ ਅ, ਜਾ ਕੇ ਵੀ ਵਿਖਾ ਸਕਦੇ ਹੋ। ਜੇ ਤੁਸੀਂ ਉਧਰ ਕਿਤੋਂ ਵੀ ਬਿਲੋਂਗ ਕਰਦੇ ਹੋ ਤਾਂ ਤੁਸੀਂ ਜਿਹੜਾ ਆ ਮੁੱਲਾਪੁਰ ਦੇ ਵਿੱਚ ਜਿਹੜਾ ਆ ਆਪਣਾ ਟ੍ਰੀਟਮੈਂਟ ਲੈ ਸਕਦੇ ਹੋ। ਅ, ਗੁਰਦਾਸਪੁਰ, ਬਟਾਲਾ, ਅੰਮ੍ਰਿਤਸਰ ਤੇ ਅ, ਜੰਮੂ ਕਸ਼ਮੀਰ ਜਾਂ ਫਿਰ ਪਠਾਨਕੋਟ, ਮੁਕੇਰੀਆਂ, ਦਸੂਹਾ ਵਾਲੇ ਆ ਜਿਹੜੇ ਉਹ ਬੇਗੋਵਾਲ, ਜੋ ਕਿ ਕਪੂਰਥਲੇ ਦੇ ਨੇੜੇ ਬੇਗੋਵਾਲ ਇਧਰਲੀ ਸਾਈਡ ਤੇ ਆ, ਉਸ ਪਾਸੇ ਆ ਕੇ ਤੁਸੀਂ ਜਿਹੜਾ ਆ ਆਪਣਾ ਟ੍ਰੀਟਮੈਂਟ ਲੈ ਸਕਦੇ ਹੋ। ਤੇ ਆਓ ਅੰਦਰ ਚੱਲਦੇ ਹਾਂ, ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਆ ਤੇ ਨਾਲ ਦੀ ਨਾਲ ਮਰੀਜ਼ਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਉਹ ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਆ।
ਉੱਪਰ ਕੋ ਬੀਬੀ ਜਾਂ ਕੋਈ ਆ ਜਾ ਆ ਗਿਆ। ਮੇਰੀ ਇੱਕ ਗੱਲ ਦਾ ਜਵਾਬ ਦਿਓ। ਤੁਹਾਡਾ ਇਹ ਬਾਪੂ ਵੀ ਭੁੱਲ ਜਾਓ, ਦਿਮਾਗ ਚੋਂ ਕੱਢ ਦੋ। ਲੱਖ ਚੋਂ ਨੜਿਨਵੇਂ ਹਜ਼ਾਰ ਨੌ ਸੌ ਸਤਾਨਵੇਂ ਦਾ ਇਹ ਹਾਲ ਹੈ। ਮੈਂ ਕਿਹਾ ਬਾਪੂ ਜੀ, ਮੈਂ ਤੇ ਤੁਹਾਡਾ ਬਲੱਡ ਨਹੀਂ ਕਹਿੰਦੇ ਹੈਗਾ। ਮੈਂ ਤੁਸੀਂ ਇਹ ਗੱਲ ਕਿਉਂ ਕਰ ਰਹੇ ਹੋ? ਚੁੱਪ ਕਰਕੇ ਮੈਂ ਤੁਰਿਆ। ਤੀਹ ਰੁਪਏ ਅਸੀਂ ਬਾਰਾਂ ਕਰ ਕੀ ਕਿਰਾਇਆ ਲੱਗਾ, ਅਠਾਰਾਂ ਕੀ ਵੱਜਦੇ ਸੀ ਬੱਸ ਸਟੈਂਡ ਦੇ ਲਾਗੇ ਤਿੰਨ।
ਤੇ ਦੋਸਤੋ, ਇਸ ਟਾਈਮ ਅਸੀਂ ਤੁਹਾਨੂੰ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ ਬੇਗੋਵਾਲ ਤੋਂ ਜਿਹੜਾ ਆ ਲਾਈਵ ਟ੍ਰੀਟਮੈਂਟ ਦਿਖਾ ਰਹੇ ਹਾਂ, ਜਿੱਥੇ ਕਿ ਡਾਕਟਰ ਅ, ਵੈਦ ਸਾਡੇ ਵੈਦ ਜੀ ਜਸਵੰਤ ਸਿੰਘ ਜੀ ਲਾਈਵ ਟ੍ਰੀਟਮੈਂਟ ਕਰਦੇ ਹੋਏ ਨਜ਼ਰ ਆ ਰਹੇ ਨੇ। ਲੱਕ ਦਰਦ ਨੂੰ ਲੈ ਕੇ ਜਿਹੜਾ ਆ ਡਾਕਟਰ ਸਾਹਿਬ ਵੱਲੋਂ ਟ੍ਰੀਟਮੈਂਟ ਕੀਤਾ ਜਾ ਰਿਹਾ। ਮਰੀਜ਼ ਲੱਕ ਦੇ ਦਰਦ ਦੇ ਨਾਲ ਪੀੜਤ ਸੀ, ਜਿਹਦੇ ਲੱਕ ਦੇ ਦਰਦ ਦੇ ਨਾਲ ਜਿਹੜਾ ਆ ਲੱਤਾਂ ਦੇ ਉੱਤੇ ਕਾਫੀ ਜ਼ਿਆਦਾ ਪ੍ਰੋਬਲਮ ਆ ਰਹੀ ਸੀ। ਉਸ ਮਰੀਜ਼ ਦਾ ਜਿਹੜਾ ਆ ਟ੍ਰੀਟਮੈਂਟ ਕੀਤਾ ਜਾ ਰਿਹਾ ਆ। ਇਸ ਟਾਈਮ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ ਬੇਗੋਵਾਲ ਤੋਂ। ਤੁਹਾਨੂੰ ਦੱਸ ਦਈਏ ਕਿ ਵੈਦ ਜਸਵੰਤ ਜੀ ਜਿਹੜਾ ਆ ਇਲਾਜ ਕਰਦੇ ਪਏ ਨੇ। ਲੱਕ ਦਰਦ ਦੀ ਜਿਹੜੀ ਪ੍ਰੋਬਲਮ ਸੀ, ਉਸ ਪ੍ਰੋਬਲਮ ਨੂੰ ਲੈ ਕੇ ਮਰੀਜ਼ ਇੱਥੇ ਪਹੁੰਚੇ ਹੋਏ ਨੇ। ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਸਾਡੇ ਨਾਲ ਦੇਖ ਚੁੱਕੇ ਹੋ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅ, ਮਰੀਜ਼ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਕੀ ਪ੍ਰੋਬਲਮ ਸੀ ਤੇ ਕਿੱਥੋਂ ਆਏ ਨੇ। ਸਰ, ਕਿੱਥੋਂ ਆਏ ਜੀ ਤੁਸੀਂ?
ਮੈਂ ਬੜਾ ਪਿੰਡ ਤੋਂ।
ਹਾਂਜੀ,
ਬੜੇ ਪਿੰਡ ਤੋਂ।
ਬੜਾ ਪਿੰਡ ਗੁਰਾਇਆ, ਇਹਦੇ ਗਲ ਦੇ ਵਿੱਚ ਉਹ ਫੇਰਨ ਵਾਲਾ ਬੜਾ ਪਿੰਡ ਗੁਰਾਇਆ ਤੋਂ ਆਇਆ ਇਹ। ਆਹ ਮੁੰਡਾ ਮੇਰੇ ਕੋਲ ਪਹਿਲਾਂ ਵੀ ਆ ਲਿਆ ਤੇ ਇਹ ਲੈ ਕੇ ਆਇਆ ਇਹਨੂੰ। ਅਜੇ ਇਹਨੂੰ ਪਹਿਲਾਂ ਦੇਖਦੇ ਆ ਤੋਰ ਕੇ।
ਸਰ, ਕੀ ਪ੍ਰੋਬਲਮ ਸੀ?
ਮੇਰੇ ਜੀ ਲੱਤ ਦੇ ਭਾਰ ਨਹੀਂ ਪੈਂਦਾ।
ਕਿੰਨੇ ਸਾਲ ਦੀ
ਲੱਕ ਦੇ ਵਾਲ ਦੀ ਪ੍ਰੋਬਲਮ।
ਚਾਰ ਸਾਲ।
ਤੇ ਕੀ ਪ੍ਰੋਬਲਮ ਆ ਰਹੀ ਸੀ ਤੁਹਾਨੂੰ?
ਬਾਹਰ ਖੜ ਨਹੀਂ ਹੁੰਦਾ, ਡੱਪਣ।
ਅੱਛਾ, ਖੜ ਨਹੀਂ ਹੁੰਦਾ। ਚਲੋ ਬਾਕੀ ਦੇਖਦੇ ਹਾਂ ਕਿ ਡਾਕਟਰ ਸਾਹਿਬ ਹੋਣਾ ਨੇ ਜਿਹੜਾ ਆ ਇਸ ਟਾਈਮ ਟ੍ਰੀਟਮੈਂਟ ਕੀਤਾ ਆ ਤੇ ਲੱਕ ਦੇ ਟ੍ਰੀਟਮੈਂਟ 'ਚ ਲੱਤਾਂ ਦੀ ਕਮਜ਼ੋਰੀ ਜਿਸ 'ਚ ਤੁਰਨ 'ਚ ਪ੍ਰੋਬਲਮ ਆਉਂਦੀ ਸੀ ਤੇ ਵਿਸਾਖੀ ਦੇ ਸਹਾਰੇ ਆਏ ਨੇ ਤੇ ਤੁਸੀਂ ਹੁਣ ਦੇਖਦੇ ਪਏ ਹੋ।
ਆ ਜਾ, ਆ ਜਾ, ਆ ਜਾ। ਹੁਣ ਤਾਂ ਨਹੀਂ ਜਾਂਦੀ ਲੱਤ ਅੱਗੇ ਉੱਧਰ। ਠੀਕ ਹੋ ਗਿਆ? ਕਿੰਨਾ ਲੱਕ ਦੀ ਜਕੜਨ ਕਿੰਨੀ ਟੁੱਟ ਗਈ? ਲੱਕ ਹਲਕਾ ਹੋ ਗਿਆ ਜਾਂ ਦੇਖਿਆ ਕਿਹੜਾ?
ਹਾਂ ਤਾਂ ਹਾਂ।
ਤੇ ਲਓ ਜੀ, ਇਸ ਟਾਈਮ ਮਰੀਜ਼ ਨੂੰ ਜਿਹੜਾ ਆ ਗੇੜਾ ਲਵਾਉਣ ਦੇ ਵਾਸਤੇ, ਜਿਵੇਂ ਕਿ ਤੁਸੀਂ ਅ, ਅਸੀਂ ਤੁਹਾਨੂੰ ਤਸਵੀਰਾਂ ਦੇ ਵਿੱਚ ਜਿਹੜਾ ਆ ਉਹ ਦਿਖਾਉਂਦੇ ਰਹਿੰਦੇ ਆ ਕਿ ਮੌਕੇ ਦੇ ਉੱਤੇ ਹੀ ਬਹੁਤ ਸਾਰੇ ਰਿਜ਼ਲਟ ਜਿਹੜੇ ਦੇਖਣ ਨੂੰ ਮਿਲ ਜਾਂਦੇ ਨੇ। ਮੌਕੇ ਦੇ ਉੱਤੇ ਹੀ ਕਾਫੀ ਜ਼ਿਆਦਾ ਰਿਜ਼ਲਟ ਜਿਹੜੇ ਆ ਸਾਨੂੰ ਦੇਖਣ ਨੂੰ ਮਿਲ ਜਾਂਦੇ ਨੇ। ਅ, ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਮਰੀਜ਼ ਤੁਸੀਂ ਚੱਲਦੇ ਦੇਖਦੇ ਪਏ ਹੋ ਕਿ ਬੜੇ ਆਰਾਮ ਦੇ ਨਾਲ ਥੋੜਾ ਚੱਲਦੇ ਪਏ ਨੇ। ਇਹ ਵਿਸਾਖੀ ਉਹਨਾਂ ਦੇ ਮਿੱਤਰ ਦੋਸਤ ਨੇ ਜਿਨ੍ਹਾਂ ਨੇ ਵਿਸਾਖੀ ਫੜੀ ਹੋਈ ਹੈ। ਇਸ ਵਿਸਾਖੀ ਦੇ ਸਹਾਰੇ ਦੇ ਨਾਲ ਜਿਹੜਾ ਆ ਅ, ਡਾਕਟਰ ਸਾਹਿਬ ਦੇ ਕੋਲ ਪਹੁੰਚਦੇ ਆ। ਵਿਸਾਖੀ ਤੁਸੀਂ ਦੇਖਦੇ ਪਏ ਹੋ, ਇਹਦੇ ਨਾਲ ਹੀ ਤੁਰ ਕੇ ਪਹੁੰਚੇ ਆ, ਪਰ ਫਿਲਹਾਲ ਜਿਹੜਾ ਆ ਅ, ਕਾਫੀ ਹੱਦ ਤੱਕ ਜਿਹੜਾ ਵਧੀਆ ਤਰੀਕੇ ਨਾਲ ਤੁਰਦੇ ਪਏ ਨੇ।
ਕੰਮ ਹੈ, ਚੱਲ ਰਹੀ ਰਿਕਵਰੀ ਉਹ ਦਵਾਈ ਦਾ ਕੰਮ ਹੈ।
ਠੀਕ।
ਮੈਂ ਸਿਰਫ ਹੱਥ ਨਾਲ ਹੱਡੀ ਨੂੰ ਸੈੱਟ ਕੀਤਾ।
ਠੀਕ ਹੈ ਜੀ।
ਅੱਧੇ ਤੋਂ ਵੱਧ ਠੀਕ ਹੋ ਗਿਆ ਕਿ ਨਹੀਂ?
ਹਾਂ, ਲੱਤ ਹਾਂ, ਲੱਕ ਬਹੁਤ ਹੌਲਾ ਹੈ।
ਹੋ ਗਿਆ। ਤੇ ਹੁਣ ਜਿਹੜੀ ਗੱਲ ਤੈਨੂੰ ਕਹੀ ਉਹਨੂੰ ਪੱਲੇ ਬੰਨ੍ਹ ਲਈ।
ਠੀਕ ਹੈ ਜੀ।
ਜੇ ਉਹ ਤੈਂ ਦੁਬਾਰਾ ਪੁਆਇੰਟ ਰੱਖਿਆ ਤੇ ਤੈਂ ਠੀਕ ਵੀ ਨਹੀਂ ਹੋਣਾ ਤੇ ਨਾ ਮੈਂ ਕਰਦਾ।
ਠੀਕ ਹੈ।
ਇੱਥੇ ਰੱਖ ਲਈ।
ਸਰ ਸਰ
ਠੀਕ ਹੈ।
ਠੀਕ ਆ।
ਕਿਵੇਂ ਲੱਗਦਾ ਪਿਆ ਤੁਹਾਨੂੰ ਵੈਸੇ?
ਨਹੀਂ, ਮੈਂ ਹਾਂ ਲੱਕ ਬਹੁਤ ਹਲਕਾ ਲੱਗਦਾ ਜੀ, ਬਹੁਤ ਲੱਗਦਾ।
ਲੱਕ ਹਲਕਾ ਲੱਗਦਾ ਵੈਸੇ ਤੁਸੀਂ ਪਹਿਲਾਂ
ਹਾਂਜੀ, ਜਿੱਦਾਂ ਆਹ ਲੱਤ ਦਾ ਜਿੱਦਾਂ ਵੀ ਮਤਲਬ ਮੁੜਦਾ ਆ, ਉਹ ਥੋੜ੍ਹਾ ਜਿਹਾ ਆ, ਉਹ ਚਾਰ ਸਾਲ ਪੰਜ ਸਾਲ ਦੋ ਹਜ਼ਾਰ ਵੀਹ ਦੂਜਾ ਵੀਹ ਦਾ ਜੀ, ਜਦੋਂ ਕਰੋਨਾ ਹੋਇਆ ਉਦੋਂ ਮੈਂ ਡਿੱਗਣ ਲੱਗ ਪਿਆ ਸੀ।
ਤੇ ਹੁਣ ਅੱਜ ਪਹਿਲੀ ਵਾਰੀ ਆਏ ਹੋ? ਤੇ ਪਹਿਲੀ ਵਾਰੀ ਚ ਲੱਕ ਹੌਲਾ ਲੱਗਣ ਡਿਆ?
ਪਹਿਲੀ ਵਾਰੀ ਆਇਆ। ਹਾਂ, ਕਾਫੀ ਫਰਕ ਆ ਜੀ ਬਾਕੀ।
ਉਧਰ
ਕਾਫੀ ਜ਼ਿਆਦਾ।
ਹਾਂ।
ਤੇ ਕੀ ਕਹਿਣਾ ਚਾਹੋਗੇ?
ਠੀਕ ਠੀਕ ਹੈ ਜੀ, ਮਾਲਕ ਬਾਕੀ।
ਦੇਖੋ ਜੀ ਡਾਕਟਰ ਅਹ ਡਾਕਟਰ ਸਾਹਿਬ ਜਿਵੇਂ ਕਹਿੰਦੇ ਕਿ ਸੈੱਟ ਕਰਨਾ, ਡਾਕਟਰ ਸਾਹਿਬ ਨੇ ਸੈੱਟ ਕਰ ਦਿੱਤਾ। ਹੁਣ ਦਵਾਈ ਦੇ ਨਾਲ ਜਿਹੜਾ ਆ ਬਾਕੀ ਜਿਹੜੀ ਨਾੜਾਂ ਦੀ ਪ੍ਰੋਬਲਮ ਆ ਉਹ ਠੀਕ ਹੋ।
ਖਾ ਖਾ ਕੇ ਜਿੱਦਾਂ ਵੀ ਉਹ ਦੋ ਦੋ ਹਫ਼ਤੇ ਕਹਿਣਗੇ, ਤਿੰਨ ਹਫ਼ਤੇ ਕਹਿਣਗੇ।
ਇੱਕ ਗੱਲ ਸੁਣ ਮੇਰੀ, ਮੈਂ ਕੀ ਕਹਿ ਰਿਹਾ, ਜੇ ਮੇਰੇ ਵਾਲੇ ਪੁਆਇੰਟ ਤੇ ਚੱਲੇਗਾ, ਮੈਂ ਤਾਂ ਡੇਢ ਦੋ ਮਹੀਨੇ ਦੇ ਵਿੱਚ ਆਹ ਸਟਿੱਕ ਵਗੈਰਾ ਤਾਂ ਦੂਰ ਦੀ ਗੱਲ ਆ, ਤੇ ਤਿੰਨ ਕਿਲੋਮੀਟਰ ਦੌੜ ਲਾਇਆ।
ਹਾਂਜੀ। ਠੀਕ ਹੈ ਜੀ।
ਸਮਝ ਲੱਗੀ?
ਠੀਕ ਹੈ।
ਕੋਈ ਕਹਿ ਦੂ ਤੈਨੂੰ ਏਦਾਂ? ਆ ਜੇ ਮੈਂ ਸਟਿੱਕ ਫੜ ਕੇ ਤੁਸੀਂ ਆਏ ਹੋ, ਐਦਾਂ ਦੇ ਪੇਸ਼ੈਂਟ ਨੂੰ ਤੁਸੀਂ ਦਸ ਲੱਖ ਰੁਪਈਆ ਲੈ ਕੇ ਹਸਪਤਾਲ ਲੈ ਜਾਓ ਕਿਸੇ ਵੀ, ਕਿਸੇ ਨੇ ਤੁਹਾਨੂੰ ਇਹ ਨਹੀਂ ਕਹਿਣਾ ਵੀ ਐਦਾਂ ਕਰ ਦਿਆਂਗੇ।
ਤੇ ਦੋਸਤੋ, ਜਿਹੜੀਆਂ ਤਸਵੀਰਾਂ ਅੱਜ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਉਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ ਕਿ ਇੱਕ ਮਿੱਤਰ ਪਿਆਰੇ ਜਿਹੜੇ ਆ ਉਹ ਸਟਿੱਕ ਦੇ ਸਹਾਰੇ ਦੇ ਨਾਲ ਜਿਹੜਾ ਆ ਇੱਥੇ ਪਹੁੰਚਦੇ ਨੇ, ਬੇਗੋਵਾਲ ਦੇ ਵਿੱਚ ਪਹੁੰਚਦੇ ਨੇ, ਡਾਕਟਰ ਜਸਵੰਤ ਸਿੰਘ ਹੋਣਾ ਦੇ ਕੋਲ ਪਹੁੰਚਦੇ ਨੇ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨਾ ਦੇ ਵਿੱਚ, ਜਿੱਥੇ ਕਿ ਤੁਸੀਂ ਦੇਖਿਆ ਕਿ ਇੱਕ ਮਿਰੇਕਲ ਨਾਲੋਂ ਘੱਟ ਨਹੀਂ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖਿਆ ਕਿ ਸਟਿੱਕ ਛੱਡ ਕੇ ਜਿਹੜਾ ਆ ਆਪਣੀਆਂ ਲੱਤਾਂ ਦੇ ਸਹਾਰੇ ਦੇ ਨਾਲ ਹੀ ਅ, ਤੁਰ ਕੇ ਜਿਹੜਾ ਆ ਉਹ ਅੱਗੇ ਪਹੁੰਚੇ ਨੇ। ਬਹੁਤ ਵਧੀਆ ਰਿਜ਼ਲਟ ਜਿਹੜੇ ਆ ਉਹ ਤੁਹਾਡੀ ਨਜ਼ਰ ਜਿਹੜੇ ਆ ਅਸੀਂ ਕੀਤੇ ਨੇ। ਇਸੇ ਤਰ੍ਹਾਂ ਬਣੇ ਰਹੋ DPC Punjabi ਦੇ ਨਾਲ। ਅ, ਦੋਸਤੋ, ਲਗਾਤਾਰ ਤੁਸੀਂ ਤਸਵੀਰਾਂ ਸਾਡੇ ਨਾਲ ਦੇਖੀਆਂ ਨੇ DPC Punjabi ਦੇ ਉੱਤੇ ਬੇਗੋਵਾਲ ਤੋਂ, ਜਿੱਥੋਂ ਕਿ ਤੁਹਾਨੂੰ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨੇ ਤੋਂ ਤਸਵੀਰਾਂ ਵਿਖਾਈਆਂ ਨੇ। ਮਰੀਜ਼ਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਨਾਲ ਦੀ ਨਾਲ ਦੋਸਤੋ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਨੇ ਇਲਾਜ ਦੀਆਂ ਦਿਖਾਈਆਂ ਨੇ। ਤੁਹਾਨੂੰ ਦੱਸ ਦਈਏ ਕਿ ਗੋਡੇ ਮੋਢੇ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਜੇਕਰ ਜੋੜਾਂ ਦੀ ਪ੍ਰੋਬਲਮ ਹੈ, ਗੋਡੇ ਮੋਢੇ, ਸਰਵਾਈਕਲ, ਧੌਣ ਦੀ ਦਰਦ ਜਾਂ ਫਿਰ ਡਿਸਕ ਤੋਂ ਲੱਤ ਤੱਕ ਦਰਦ ਜਾਂਦੀ ਹੋਵੇ ਤਾਂ ਤੁਸੀਂ ਬੇਗੋਵਾਲ ਦੇ ਵਿੱਚ ਆ ਕੇ ਆਪਣਾ ਇਲਾਜ ਜਿਹੜਾ ਆ ਕਰਵਾ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਇੱਥੇ ਹਰ ਸ਼ਨੀਵਾਰ ਡਾਕਟਰ ਸਾਹਿਬ ਵੇਖਦੇ ਨੇ ਤੇ ਬੇਗੋਵਾਲ ਪਹੁੰਚਣਾ ਤੁਸੀਂ ਪਧਾਸ ਚੌਂਕ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਇੱਥੇ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨੇ ਦੇ ਵਿੱਚ ਤੁਸੀਂ ਪਹੁੰਚ ਕੇ ਜਿਹੜਾ ਆ ਆਪਣਾ ਇਲਾਜ ਕਰਵਾ ਸਕਦੇ ਹੋ। ਤੇ ਜਿਹੜੀ ਅ, ਤੁਹਾਨੂੰ ਦੱਸ ਦਈਏ ਕਿ ਇੱਥੇ ਲਗਾਤਾਰ ਜਿਹੜਾ ਆ ਅ, ਸ਼ਨੀਵਾਰ ਦੇ ਸ਼ਨੀਵਾਰ ਦੇਖਿਆ ਜਾਂਦਾ ਹੈ ਤੇ ਬਾਕੀ ਦੇ ਪੰਜ ਦਿਨ ਅਗਰ ਤੁਸੀਂ ਲੁਧਿਆਣਾ ਵਾਲੀ ਸਾਈਡ ਤੇ ਜੇ ਤਾਂ ਮੁੱਲਾਪੁਰ ਦੇ ਵਿੱਚ ਜਿਹੜਾ ਆ ਆਪਣੇ ਆਪ ਨੂੰ ਦਿਖਾ ਸਕਦੇ ਹੋ। ਤੁਹਾਨੂੰ ਫੇਰ ਤੋਂ ਦੱਸ ਦਈਏ, ਗੋਡੇ ਮੋਢੇ ਚਾਹੇ ਸਰਵਾਈਕਲ ਦੀ ਪ੍ਰੋਬਲਮ ਹੈ, ਜੋੜਾਂ ਦੀ ਪ੍ਰੋਬਲਮ ਹੈ, ਜੇਕਰ ਕਿਸੇ ਵੀ ਤਰ੍ਹਾਂ ਦੀ ਡਿਸਕ ਪ੍ਰੋਬਲਮ, ਲੱਤ 'ਚ ਦਰਦ ਨਿਕਲਦੀ ਹੋਵੇ ਤਾਂ ਤੁਸੀਂ ਜਿਹੜਾ ਆ ਪਧਾ ਚੌਂਕ ਬੇਗੋਵਾਲ ਆ ਕੇ ਬਾਬਾ ਸ੍ਰੀ ਚੰਦ ਜੀ ਦੇਸੀ ਦਵਾਖਾਨੇ ਤੇ ਆ ਕੇ ਆਪਣਾ ਇਲਾਜ ਕਰਵਾ ਸਕਦੇ ਹੋ। ਇਸੇ ਤਰ੍ਹਾਂ DPC Punjabi ਤੇ ਬਣੇ ਰਹੋ ਤਾਂ ਕਿ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰਦੇ ਰਹੀਏ। ਧੰਨਵਾਦ।